ਝੋਕ ਡਿਪੂ ਲਾਣਾ ਕਮੇਟੀ ਦੀ ਟੀਮ ਆ ਗਈ ਹੈ।
ਉਰੇ ਲਿਆ, ਕੀ ਕਰਨਾ?
ਮੇਜ਼ਬਾਨ ਇਸੇ ਕਦੇ ਇਲਾਕੇ ਦੀ ਕਦੇ ਟੀਮ
ਉਰੇ ਲਿਆ।
ਸਕੋਰ ਬੋਰਡ ਚਲਾਉਣਾ।
ਬਣੀ ਹੋਈ ਹੈ। ਸੁਰਜੀਤ ਹੋਣੀ ਟੂਰਨਾਮੈਂਟ ਵੀ ਆਰਗੇਨਾਈਜ਼ ਕਰ ਰਹੇ ਆ। ਬਹੁਤ ਵੱਡਾ ਕਿਤੇ ਵੀਰਾਂ ਦਾ ਧੰਨਵਾਦ ਔਰ ਮੇਲੇ ਦਾ ਸ਼ਿੰਗਾਰ ਵੀ ਬਣੇ ਹੈ।
ਅਠਾਨਵੇਂ ਸੱਤ ਇਕਹੱਤਰ ਤੇਰਾਂ ਸੱਤ ਇਕਹੱਤਰ, ਅਠਾਨਵੇਂ ਸੱਤ ਇਕਹੱਤਰ।
ਸਮੁੱਚੀ ਟੀਮ ਦਾ ਬਹੁਤ ਵੱਡਾ ਕਿਤੇ ਯੋਗਦਾਨ ਹੈ, ਵੱਡਾ ਕਿਤੇ ਧੰਨਵਾਦ ਜਿਹੜਾ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਹੈ।
ਖੜ ਜਾ ਦੋ ਮਿੰਟ, ਹਜੇ ਨਾ ਲਾਈ। ਕੱਟ ਲੈ ਇੱਕ ਵਾਰੀ।
ਗਰਾਊਂਡ ਕਲੀਅਰ ਕਰੋ ਜੀ। ਆਓ ਜੀ ਬੱਲੇਬਾਜ਼ ਚੱਕ ਪੱਖੀ ਦੇ
ਮੇਰੇ ਲਾਈਵ ਕਿੰਨੇ ਤੇ ਆ?
GUPATDAAN CANADA YouTube ਤੇ।
ਜਲਦੀ ਦੇ ਨਾਲ
ਉਹ ਫੇਸਬੁੱਕ ਤੇ ਨਹੀਂਗਾ।
ਵੀਰੇ ਬਾਲਿੰਗ ਕਿਹੜੇ ਪਲੇਅਰ ਨੇ ਕਰਨੀ ਆ?
ਕਰੋ ਯਾਰ ਮੈਚ ਬੱਲੇ।
ਉਹ ਆਇਓ ਚੱਕ ਪੱਖੀ ਵਾਲਿਓ।
ਵੱਡਾ ਮੈਚ ਉਧਰਲੇ ਪਾਸੇ ਜਿਹੜਾ ਕਦੇ ਸ਼ੁਰੂ ਹੋਣ ਜਾ ਰਿਹਾ ਖੇਡ ਦੇ ਕਦੇ ਮੈਦਾਨ ਵਿੱਚ।
ਕੀ ਹੋ ਗਿਆ? ਚਲਾ ਲਾ ਕਿ ਸਕੋਰਿੰਗ ਹੀ ਚਲਾਉਣੀ ਗੱਲੇ ਫੇਰ ਤਾਂ ਨਾ ਤੇ ਹੋਰ ਕੁਛ ਆਈ ਜਾਂਦਾ।
ਲੈ ਵੀ ਉੱਪਰ ਇੱਥੇ ਆ ਜਾ ਬਾਈ ਬਣ ਕੇ ਇੱਥੇ ਬੈਠ ਆਪਾਂ।
ਹਾਂ
ਕਿੱਥੇ ਰਹਿ ਗਏ ਚੱਕ ਪੱਖੀ ਵਾਲੇ? ਆਓ ਯਾਰ ਬਾਈ ਯਾਰ ਸਮਾਂ ਬਹੁਤ ਲੱਗ ਰਿਹਾ। ਬਾਅਦ ਚ ਅਸੀਂ ਪਲੰਟੀ ਲਾਉਣ ਲੱਗੇ ਨਾ, ਫਿਰ ਟੀਮਾਂ ਨੇ ਤਰਾਜ ਬਣਨਾ ਯਾਰ।
ਬਾਈ ਕੀ ਨਾਂ ਆਪਣਾ?
ਲੱਭੀ ਲਵਪ੍ਰੀਤ।
ਅੱਗੇ ਉਧਰ ਖੇਡ ਜਾਣਾ, ਉਧਰ।
ਬੜੀ ਬੈਟਿੰਗ ਟੀਮ ਦਾ ਇੱਕ ਪਲੇਅਰ ਮੇਰੇ ਕੋਲ ਆ ਜੇ ਜੀ ਬਈ ਬਣ ਕੇ, ਚੱਕ ਬੱਕੀ ਦਾ ਇੱਕ ਪਲੇਅਰ ਆ ਜੇ ਜੀ।
ਲਵਪ੍ਰੀਤ ਲਵ ਲਵ ਲਵਪ੍ਰੀਤ ਬਾਈ ਬੋਲਰ ਦਾ ਨਾਮ ਕੀ?
ਮੈਚ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਲੈ ਵੀ ਦਰਸ਼ਕ ਵੀਰੋ, ਇੱਕ ਵੱਡੇ ਮੁਕਾਬਲੇ ਦੀ ਸ਼ੁਰੂਆਤ ਹੋ ਗਈ ਹੈ ਖੇਡ ਦੇ ਮੈਦਾਨ ਦੇ ਅੰਦਰ।
ਵਿੱਕੀ ਵਿੱਕੀ ਵਿੱਕੀ।
ਬੋਲ ਤੇ ਟੀਮ ਆ ਗਈ ਹੈ ਝੋਕ ਡੀਪੂ ਲਾਣਾ ਪਿੰਡ ਹੈ ਮੁੰਡਿਆਂ ਦਾ। ਮੇਜ਼ਬਾਨ ਕਿਤੇ ਕਮੇਟੀ ਦੀ ਕਿਤੇ ਟੀਮ ਹੈ, ਟੂਰਨਾਮੈਂਟ ਵੀ ਮੁੰਡੇ ਆਰਗੇਨਾਈਜ਼ ਕਰ ਰਹੇ ਹੈ।
ਹੁਣ ਫੋਨ ਲਾਈ।
ਆਓ ਸਾਹਮਣੇ ਕਿਤੇ ਵੱਡੀ ਟੀਮ ਬਣੀ ਹੋਈ ਹੈ। ਬੈਟ ਤੇ ਟੀਮ ਆ ਗਈ ਹੈ ਚੱਕ
ਆ ਗਈ ਆਈਡੀ।
ਵੀਹ ਸੰਤਾਲੀ
ਪੱਖੀ ਪਿੰਡ ਆ ਮੁੰਡਿਆਂ ਦਾ, ਗਵਾਂਢ ਵਸਿਆ ਨਗਰ ਹੈ।
ਆ ਫਿਰ ਕੀ ਲਾਉਣਾ ਫੋਨ?
ਇੱਕੋ ਇਲਾਕੇ ਦੀਆਂ ਦੋ ਕਦੇ ਇਧਰਲੇ ਪਾਸੇ ਕਿਤੇ ਟਾਪਰ ਟੀਮਾਂ ਦੇ ਦਰਮਿਆਨ ਮੁਕਾਬਲਾ ਲਓ ਸਾਹਮਣੇ ਕਿਤੇ ਸ਼ੁਰੂ ਹੋਣ ਜਾ ਰਿਹਾ ਹੈ।
ਉਨੱਤੀ ਇੱਕੀ। ਉਹ ਉਹ I D the ਸਕੋਰ ਬੋਰਡ ਨਹੀਂ ਨਾ ਚੱਲਦਾ। ਹਾਂ, ਸਕੋਰ ਬੋਰਡ ਚਲਾ,
ਵੱਡਾ ਕਿਤੇ ਧੰਨਵਾਦ ਜਿੰਨੀਆਂ ਵੀ ਟੀਮਾਂ, ਜਿੰਨੇ ਵੀ ਖਿਡਾਰੀ ਅਤੇ ਮੇਰੇ ਦਾ ਸ਼ਿੰਗਾਰ ਬਣਦੇ ਜਾ ਰਹੇ ਨੇ ਔਰ ਕੱਲੇ ਕੱਲੇ ਵੀਰ ਦਾ ਕਿਤੇ ਵੱਡਾ ਕਿਤੇ ਗਹਿ ਕੜਵਾ ਕਿਤੇ ਧੰਨਵਾਦ ਕੀਤਾ ਜਾ ਰਿਹਾ ਹੈ।
ਸਕੋਰ ਬੋਰਡਿੰਗ ਚਲਾਈ।
ਕਰੋੜੀ ਮੁਕਾਬਲਾ ਪਲੇ ਚਾਰ ਓਵਰ ਹੋਣਗੇ, ਇੱਕ ਓਵਰ ਦਾ ਘੇਰਾ, ਤਿੰਨ ਓਵਰ।
ਲਾਸਟ ਮੈਚ ਕੌਣ ਜਿੱਤਿਆ ਸੀ? ਛਪੜੀ ਵਾਲਾ ਜਿੱਤਿਆ, ਛਪੜੀ ਵਾਲਾ ਰਿੰਕੂ ਬਾਈ।
ਬਾਲਰ ਦੱਸਿਓ ਜੀ,
ਡਿਸੀਜਨ ਪੈਂਡਿੰਗ ਇਤਰਾਜ਼ ਲੱਗਿਆ।
ਡਿਸੀਜਨ ਪੈਂਡਿੰਗ ਆ, ਬਾਗੇ ਵਾਲੇ ਨੇ ਇਤਰਾਜ਼ ਲਾਇਆ,
ਵਿੱਕੀ ਬਾਲਾ ਭਰਿਆ, ਚਾਰ ਹੀ ਬਾਲਰ ਹੋਣਗੇ। ਲਓ ਸਾਹਮਣੇ ਕਿਤੇ ਪਹਿਲੀ ਬਾਲ ਤੇ ਚਾਰ ਸਕੋਰ ਦੇ ਕਿਤੇ ਵਾਅਦੇ ਮੁੰਡੇ ਨੇ ਕਰ ਦਿੱਤੇ ਆਪਣੀ ਕਿਤੇ ਟੀਮ ਦੇ ਲਈ। ਮੈਚ ਹੋਣਗੇ ਟਿਕਾਣੇ ਮੁੰਡੇ ਹੋਣਗੇ, ਪਤਾ ਲੱਗ ਜੂ ਕਿਨਾ ਕੋ ਡੂੰਘਾ ਪਾਣੀ।
ਬਾਗੇ ਵਾਲੇ ਨੇ ਇਤਰਾਜ਼ ਲਾਇਆ ਛਪੜੀ ਵਾਲੇ ਤੇ ਡਿਸੀਜਨ।
ਕੁੰਡੀਆਂ ਦੇ ਕੁੰਡੀਆਂ ਦੇ ਸਿੰਘ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ।
ਉਥੇ ਲੀਗ ਆ ਸੱਤ ਤਰੀਕ ਨੂੰ ਜੋੜ ਕੇ।
ਵੀ ਡਾਂਗ ਉੱਤੇ ਡੇਰਾ ਜੱਟ ਦਾ, ਇਸ ਗੱਲ ਦਾ ਝੂਠ ਨਾ ਜਾਣੀ, ਤੂੰ ਐਰ ਗੈਰ ਨਾ ਜਾਣੀ।
ਲਾਈਵ ਸਹੀ ਆ।
ਲਓ ਸਾਹਮਣੇ ਕਿਤੇ ਬਾਲਾਂ ਕਿਤੇ ਪਹਿਲੇ ਓਵਰ ਦੇ ਕਿਤੇ ਪੈਰੀਆਂ ਨੇ।
ਪਾਣੀ ਤਾਂ ਉਹ ਪਿਆ ਕੈਂਪਰ, ਇਹਨਾਂ ਨੂੰ ਕਹਿੰਦੇ ਕੈਂਪਰ ਤੇ ਉਹ ਲਿਆ।
ਝੋਕ ਡਿਪੂ ਲਾਣਾ ਪਿੰਡ ਦੀ ਟੀਮ ਕਦੇ ਬਣੀ ਹੋਈ ਹੈ। ਵੱਡੇ ਵੱਡੇ ਖੇਡ ਮੇਲੇ ਉਹ ਮੁੰਡੇ ਕਦੇ ਆਰਗੇਨਾਈਜ਼ ਕਰਦੇ ਐ। ਆ ਮੁੰਡਾ ਸਰਜੀਤ ਹੈ ਜਿਹਨੇ ਬਾਲ ਨੂੰ ਫੀਡ ਕਰਦਾ ਹੈ। ਆ ਮੇਰੇ ਦਾ ਆਰਗੇਨਾਈਜ਼ਰ ਵੀ ਹੈ, ਇੱਕ ਵਧੀਆ ਸੋਚ ਹੈ ਭਰਾ ਸਾਡੇ ਦੀ।
ਓਕਾ ਓਕਾ।
ਆਓ ਸਾਹਮਣੇ ਕਦੇ ਉਧਰਲੇ ਪਾਸੇ ਬੜੀ ਕਦੇ ਟੌਪ ਦੀ ਕਦੇ ਫੀਡ ਕੀਤੀ ਐਫਰਟ ਲਾਇਆ ਮੁੰਡੇ ਨੇ। ਲਓ ਸਭ ਨੇ ਪਹਿਲੇ ਪੂਲ ਦੀਆਂ ਟੀਮਾਂ ਦੇ ਡਿਸੀਜਨ ਜਿਹੜੇ ਪੈਂਡਿੰਗ ਸਨ। ਲਓ ਸਾਹਮਣੇ ਕਦੇ ਬਾਲ ਪਾਉਣੀ ਫੇਰ ਉਹ ਖਿਡਾਰੀ ਕਦੇ ਤਿਆਰ ਹੈ, ਟੱਕਰ ਜਿਹੜੀ ਸਿਰੇ ਦੀ ਹੈ। ਲਓ ਸਾਹਮਣੇ ਇੱਥੇ ਰੱਖ, ਟੌਪ ਦੀ ਕਦੇ ਬਾਲ ਹੈ, ਖੇਡ ਦੇ ਕਦੇ ਮੈਦਾਨ ਵਿੱਚੋਂ ਹੁੰਦੀ ਹੋਈ ਕਮਾਲ ਹੈ।
ਫੋਨ ਆਈ ਜਾਂਦਾ।
ਬਾਰਡਰ ਉੱਤੇ ਜ਼ਿਲ੍ਹਾ ਫਾਜ਼ਿਲਕਾ ਜਿੱਥੋਂ ਗੱਲ ਉਤਰੀ, ਟੌਰ ਸ਼ੋਰ ਵਿੱਚ ਇੱਕ ਨੰਬਰ ਮੇਰਾ ਸ਼ਹਿਰ ਹੈ ਅਬੋਹਰ ਕੁੜੇ। ਲਓ ਸਾਹਮਣੇ ਕਿਤੇ ਜ਼ਿਲ੍ਹੇ ਫਾਜ਼ਿਲਕੇ ਦੀ ਧਰਤੀ, ਰੰਗਲੇ ਪੰਜਾਬ ਦੀ ਧਰਤੀ, ਪੰਜ ਦਰਿਆਵਾਂ ਪੰਜਾਂ ਪਾਣੀਆਂ ਦੀ ਧਰਤੀ ਹੈ। ਪੰਜਾਂ ਪਾਣੀਆਂ ਨੇ ਜਿੱਥੇ ਜਾਲ ਬੰਨੇ, ਉਸ ਧਰਤੀ ਦੀ ਕੁੱਖ ਵਿੱਚੋਂ ਮੈਂ ਜੰਮਿਆ। ਸੋਨਾ ਉੱਗਦੀ ਹੈ ਜਿੱਥੋਂ ਦੀ ਜ਼ਮੀਨ ਜੱਟੀਏ ਨੇ, ਮੈਂ ਪੁੱਤ ਹਾਂ ਪੰਜਾਬ ਦਾ ਸ਼ਕੀਨ ਜੱਟੀਏ। ਲਓ ਸਾਹਮਣੇ ਐਡਵੋਕੇਟ ਦੀਆਂ ਕਿਤੇ ਬਾਲਾਂ ਪੈ ਰਹੀਆਂ ਨੇ, ਵਕੀਲ ਦੀਆਂ ਕਿਤੇ ਬਾਲਾਂ ਪੈ ਰਹੀਆਂ ਨੇ। ਫਾਦਰ ਸਾਹਿਬ ਪੰਜਾਬ ਪੁਲਿਸ ਹੈ। ਉਹ ਸਾਹਮਣੇ ਇਧਰਲੇ ਪਾਸੇ ਮੁੰਡਾ ਕਿਤੇ ਪੜ੍ਹੀ ਲਿਖੀ ਫੈਮਿਲੀ ਤੋਂ ਕਿਤੇ ਬਿਲੋਂਗ ਕਰਦਾ ਹੈ। ਲਓ ਸਾਹਮਣੇ ਚਾਂਸ ਫੇਰ ਬਣ ਗਿਆ ਹੈ। ਖੇਡਦੇ ਕਿਤੇ ਮੈਦਾਨ ਦੇ ਵਿੱਚ ਐਡਵੋਕੇਟ ਦੀ ਕਿਤੇ ਬਾਲਾਂ ਪੈ ਰਹੀਆਂ ਨੇ। ਲਓ ਸਾਹਮਣੇ ਇਧਰਲੇ ਪਾਸੇ ਜ਼ੋਰ ਜਿਹੜਾ ਕਦੇ ਲੱਗਿਆ ਹੋਇਆ ਹੈ। ਲਓ ਸਾਹਮਣੇ ਇਧਰਲੇ ਪਾਸੇ ਖੇਡਦੇ ਕਿਤੇ ਮੈਦਾਨ ਦੇ ਵਿੱਚ ਬਾਪੂ ਫੜ ਕੇ ਲੈ ਕੇ ਆਉਂਦਾ, ਪੁੱਤ ਜ਼ਮਾਨਤ ਕਰਾਉਂਦਾ ਹੈ। ਲਓ ਸਾਹਮਣੇ ਕਿਤੇ ਗੱਲਾਂ ਵੱਡੀਆਂ ਹੋਈਆਂ ਨੇ, ਬਾਲਾਂ ਕਿਤੇ ਪੈਂਦੀਆਂ ਨੇ। ਓ ਹੋ ਹੋ, ਇੱਕ ਵਾਰ ਸਮਾਪਤ ਹੈ ਵਿਕਟ ਦਾ ਪਤਨ, ਪੰਜ ਬਣ ਗਏ ਬਈ।
ਇੱਕ ਹੀ ਬਣੇ, ਛੇ ਬਣ ਗਏ ਨੇ। ਇੱਕ ਓਵਰ ਸਮਾਪਤ ਹੈ, ਛੇ ਸਕੋਰ ਜਿਹੜੇ ਬਣ ਗਏ ਨੇ। ਖੇਡ ਦੇ ਮੈਦਾਨ ਦੇ ਅੰਦਰ ਵਿਕਟ ਦਾ ਪਤਨ ਹੋਇਆ ਹੈ। ਖੇਡ ਦੇ ਕਦੇ ਮੈਦਾਨ ਦੇ ਵਿੱਚ ਪੈਂਦੀਆਂ ਨੇ ਬਾਲਾਂ, ਜਦੋਂ ਦੇਖੋ ਸਾਰਾ ਜੱਗ ਵੀ, ਕੌਣ ਕਿਨੇ ਪਾਣੀ ਵਿੱਚ ਪਤਾ ਜ਼ਿਆਦਾ ਲੱਗ ਵੀ।
ਬਾਈ ਕੀ ਨਾਂ ਸੀ ਆਪਣਾ?
ਵੀ ਮਾਰ ਮਾਰ ਛਿੱਕੇ ਭੇੜੇ ਕੱਢਣਗੇ ਅੱਗ ਵੀ, ਨਿਕਲਣਗੇ ਨਾਗਾਂ ਚੋਂ ਖੜੱਪੇ ਸੱਪ ਵੀ। ਲਾਓ ਸਾਹਮਣੇ ਉਧਰਲੇ ਪਾਸੇ ਖੇਡ ਦੇ ਕਦੇ ਮੈਦਾਨ ਦੇ ਵਿੱਚ ਦੂਜੀ ਓਵਰ ਦੀ ਸ਼ੁਰੂਆਤ ਕਰਨ ਲਈ ਇਹ ਕਦੇ ਸਰਜੀਤ ਹੈ, ਇਸ ਮੇਲੇ ਦਾ ਆਰਗੇਨਾਈਜ਼ਰ ਹੈ ਮੁੰਡਾ। ਲਓ ਸਾਹਮਣੇ ਜਿਸ ਖਿਡਾਰੀ ਨੇ ਬਾਲ ਪਾਉਣੀ ਹੈ, ਛੇ ਵਾਲਾ ਛੇ ਸਕੋਰ ਜੁੜੇ ਹੈ, ਬਾਲਾ ਅਠਾਰਾਂ ਬਾਕੀ ਹੈ। ਖੇਡ ਦੇ ਕਦੇ ਮੈਦਾਨ ਦੇ ਅੰਦਰ ਵੀ ਜਦੋਂ ਧੜੀ ਪੈਂਦੇ ਜਦ ਪੇਚੇ ਸੋਹਣਿਆ ਵੀ ਦੂਰ ਹੁੰਦੇ ਮਨਾਂ ਦੇ ਭੁਲੇਖੇ ਸੋਹਣਿਆ। ਅਗਲਾ ਵੀ ਇੱਕੀ ਦੀ ਇਕੱਤੀ ਮੋੜਦਾ, ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ, ਵੱਜਦਾ ਫਰਾਟਾ ਜਿਵੇਂ ਨੀਲੇ ਫੋੜ ਦਾ, ਸਾਵਾਂ ਦਾ ਕਰਜ਼ ਜਿਗਰ ਦਾ ਦਰਦ ਫਕਰ ਦੀ ਮਾਰ ਬਗਾਨੀ ਨਾਰ ਬੁਰੀ ਵੀ ਦੇਖਾਂਗੇ ਕੌਣ ਗਲਾਵੇ ਨੂੰ ਹੱਥ ਧਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ।
ਓਵਰ ਸਰਜੀਤ।
ਲਓ ਸਾਹਮਣੇ ਉਧਰਲੇ ਪਾਸੇ ਪਹਿਲੀ ਬਾਲ ਤੇ ਅਪੀਲ ਹੋਈ ਹੈ, ਡਿਸੀਜਨ ਅੰਪਾਇਰਾਂ ਦੇ ਜਿਹੜੇ ਉਧਰਲੇ ਪਾਸੇ ਦੱਸੋ ਜੀ, ਡਿਸੀਜਨ ਆਊਟ ਦੇ ਹੋ ਗਏ ਹੈ, ਵਿਕਟ ਦਾ ਪਤਨ। ਆਓ ਜੀ ਨੈਕਸਟ ਵਾਲੀ ਜਲਦੀ ਨਾਲ। ਇਹ ਸਾਡੀ ਕਿਤੇ ਬੇਨਤੀ ਹੈ, ਪਹਿਲੇ ਅੱਜ ਟੇਕ ਕੀਤਾ ਝੋਗੜੀ ਭੋਲਾ ਦੀ ਟੀਮ ਹੈ, ਵੱਡੇ ਵੱਡੇ ਖੇਡ ਮੇਲੇ ਦੇ ਮੁੰਡੇ ਸ਼ਿਕਾਰ ਬਣਦੇ ਹੈ। ਲਓ ਸਾਹਮਣੇ ਉਧਰਲੇ ਪਾਸੇ ਧਰਾਗ ਵਾਲੇ ਪਿੰਡ ਦਾ ਵੀ ਬੱਬੂ ਬਹੁਤ ਤਗੜਾ ਖੇਡੇ ਹੈ, ਵੱਡੇ ਮੇਲੇ ਦੇ ਕਬਾਰੋਂ ਦਾ ਮੇਲਾ ਖੇਡਿਆ ਤੇ ਫਤੂਹੀ ਦੇ ਮੋਹਿਤ ਦੀ ਖੇਡ ਦੇ ਮੁੰਡਿਆਂ ਨੇ ਮਾਣ ਕੀਤਾ ਹੈ।
ਵੀਰੇ ਨਾਂ ਕੀ ਆਪਣਾ?
ਲਓ ਸਾਹਮਣੇ ਕਦੇ ਪਿਆਰ ਹੈ ਮੁੰਡਿਆਂ ਦਾ। ਲਓ ਖੇਡਦੇ ਕਦੇ ਮੈਦਾਨ ਅੰਦਰ ਸੁਰਜੀਤ ਕਦੇ ਬਾਲਾ ਭਾਰਿਆ ਹੈ। ਲਓ ਸਾਹਮਣੇ ਮੁੰਡਾ ਕਦੇ ਬਾਹਰ ਦਾ ਹੋਇਆ ਹੈ, ਪੈਂਦੀ ਬਾਲ ਹੈ। ਆਓ ਸਾਹਮਣੇ ਚਾਂਸ ਬਣਿਆ ਹੈ। ਖੇਡਦੇ ਕਦੇ ਮੈਦਾਨ ਅੰਦਰ ਇੱਕ ਸਕੋਰ ਮੁੰਡੇ ਨੇ ਕਦੇ ਕੰਪਲੀਟ ਕਰ ਲਿਆ ਆਪਣੀ ਕਦੇ ਟੀਮ ਦੇ ਲਈ। ਲਓ ਸਾਹਮਣੇ ਬਾਲਾਂ ਕਦੇ ਪੈਂਦੀਆਂ ਨੇ, ਜ਼ੋਰ ਕਦੇ ਲੱਗਿਆ ਹੋਇਆ ਹੈ। ਖੇਡਦੇ ਕਦੇ ਮੈਦਾਨ ਦੇ ਵਿੱਚ ਮੈਚ ਹੋਣਗੇ ਟਿਕਾਣੇ ਮੁੰਡੇ ਆਉਣਗੇ, ਪਤਾ ਲੱਗ ਜੂ ਕਿ ਨਾ ਕੋਈ ਡੂੰਘਾ ਪਾਣੀ, ਕੁੰਡੀਆਂ ਦੇ ਸਿੰਗ ਫਸ ਗਏ ਕੋਈ ਨਿੱਤਰੂ ਬੜੇ ਵੇ ਖਾਣੀ, ਵੀ ਡਾਂਗ ਉੱਤੇ ਡੇਰਾ ਜੱਟ ਦਾ ਇਸ ਗੱਲ ਦਾ ਝੂਠ ਨਾ ਜਾਣੀ, ਤੂੰ ਐਰ ਗੈਰ ਨਾ ਜਾਣੀ। ਸੁਰਜੀਤ ਦੀਆਂ ਕਦੇ ਬਾਲਾਂ ਨੇ ਮੇਲਾ ਕਦੇ ਘਰ ਦਾ ਮੁੰਡੇ ਦਾ ਖੇਡਿਆ ਜਾ ਰਿਹਾ ਹੈ। ਲਓ ਸਾਹਮਣੇ ਹਿੱਟ ਬੜੀ ਜ਼ੋਰਦਾਰ ਤੇ ਸਾਹਮਣੇ ਐਡਵੋਕੇਟ ਸਾਹਿਬ ਗਲਤੀ ਨਹੀਂ ਕਰਦੇ। ਵਿਕਟ ਦਾ ਕਦੇ ਪਤਨ ਹੋਇਆ ਖੇਡਦੇ ਕਦੇ ਮੈਦਾਨ ਦੇ ਵਿੱਚ ਵੀ ਬੁੱਕਾਂ ਭਰ ਭਰ ਬਣਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲਿਆ ਲਾਈਨ 'ਚ ਖੜਦੇ ਦੇਖੇ ਮੈਂ, ਕਹਿੰਦੇ ਸੀ ਜੋ ਵਹਿਮ ਦਾ ਕੋਈ ਇਲਾਜ ਨਹੀਂ, ਚੌਕਾਂ ਦੇ ਵਿੱਚ ਖੋਖੇ ਧਰਦੇ ਦੇਖੇ ਮੈਂ।
ਕਿੰਨੇ ਸਕੋਰ ਆ?
ਵਕਤ ਬਦਲਦਾ ਕਦੇ ਕਿਸੇ ਨੂੰ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਫਿਰਦੇ ਦੇਖੇ ਮੈਂ।
ਹੈਂ? ਥੋੜੇ ਹੀ। ਮੈਨੂੰ ਲੱਗਦਾ ਬੈਟਿੰਗ ਕਰਕੇ ਮੁੜ ਕੇ ਜਵਾਬ ਹੀ ਨਾ ਦੇ ਦੇਣ ਕਿਤੇ।
ਪਾਰਸ ਮਾਨ ਕਰੀ ਨਾ ਫੋਕੀ ਸ਼ੋਹਰਤ ਦਾ, ਮੈਂ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਮੈਂ, ਮੈਂ ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਦੇਖੇ ਮੈਂ।
ਕਿਵੇਂ? ਕਿੰਨੇ ਹੋ ਗਏ? ਗਿਆਰਾਂ।
ਸੁਰਜੀਤ ਵਾਲਾ ਭਾਰਿਆ ਹੁਣ ਤੱਕ ਟੌਪ ਦੀਆਂ ਬਾਲਾਂ ਨੇ। ਲੈ ਵੀ ਨੌਜਵਾਨਾ ਬਣ ਜਾ ਸਿਆਣਾ, ਜੇ ਮੈਚ ਨੂੰ ਜਿੱਤਣਾ ਹੈ ਤੇ ਘੱਟੋ ਘੱਟ ਚਾਰ ਆਉਂਦੇ ਪੰਜਾਹ ਦਾ ਟਾਰਗੇਟ ਦੇਣਾ ਪੈਣਾ ਹੈ, ਕਿਉਂਕਿ ਟੀਮ ਜਿਹੜੀ ਉਧਰਲੇ ਪਾਸੇ ਵੱਡੀ ਕਦੇ ਟੀਮ ਹੈ। ਖੇਡਦੇ ਕਦੇ ਮੈਦਾਨ ਅੰਦਰ ਬਾਲ ਬੋਲੀ ਕਦੇ ਉਧਰਲੇ ਪਾਸੇ ਸੁਰਜੀਤ ਕਦੇ ਵਾਦਾ ਹੋਇਆ, ਹਿੱਟ ਜ਼ੋਰਦਾਰ ਹੈ, ਦੋ ਖਿਡਾਰੀ ਹੈ। ਲਓ ਸਾਹਮਣੇ ਉਧਰਲੇ ਪਾਸੇ ਸਿਰ ਦੀ ਬਾਲ ਹੈ। ਲਓ ਸੁਣ ਲੈ ਵੀ ਲੱਡੂ, ਤੂੰ ਵੀ ਸ਼ਕਲੀ ਬਈ ਬਣ ਕੇ ਬਾਲ ਬੁਰੇ ਪਾਸੇ ਕਦੇ ਚੋਟੀ ਦੀ ਹੈ। ਖੇਡਦੇ ਕਦੇ ਮੈਦਾਨ ਅੰਦਰ ਬਾਲਾਂ ਪੈਂਦੀਆਂ ਨੇ, ਜ਼ੋਰ ਲੱਗਿਆ ਹੋਇਆ ਹੈ ਬੈਲੈਂਸ ਟੀਮਾਂ ਨੇ। ਲਓ ਸਾਹਮਣੇ ਕਦੇ ਝੋਕ ਵਾਲੇ ਮੁੰਡੇ ਕਦੇ ਬਾਲਾਂ ਭਾਰੇ ਹੈ, ਖੇਡਦੇ ਕਦੇ ਮੈਦਾਨ ਅੰਦਰ। ਸਾਹਮਣੇ ਕਦੇ ਪੈਂਦੀ ਬਾਲ। ਵਾਹ ਜੀ ਵਾਹ, ਦੋ ਓਵਰ ਤੇ ਦੱਸੋ ਜੀ
ਬਾਰਾਂ
ਬਾਰਾਂ ਬਣ ਗਏ ਹੈ। ਪਹਿਲੇ ਓਵਰ ਛੇ ਓਵਰ ਦੇ ਛੇ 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 ਦੇ ਬਾਰਾਂ ਬਣ ਗਏ ਹੈ। ਛੇ ਤੇ ਛੇ ਬਾਰਾਂ। ਲਓ ਸਾਹਮਣੇ ਕਿਤੇ ਬਣ ਗਏ ਹੈ। ਬਾਰਾਂ ਬਾਲਾਂ ਦੀ ਖੇਡ ਹੀ ਸਮਾਪਤ ਹੈ, ਬਾਰਾਂ ਬਾਲਾਂ ਦੀ ਖੇਡ ਹੀ ਬਾਕੀ ਹੈ ਤੇ ਬਾਰਾਂ ਹੀ ਸਕੋਰ ਬਣ ਗਏ ਹੈ
ਚਾਰ ਓਵਰ ਆ।
ਚਾਰ ਓਵਰ
ਖੇਡਦੇ ਕਿਤੇ ਮੈਦਾਨ ਦੇ ਵਿੱਚ। ਲਓ ਸਾਹਮਣੇ ਕਿਤੇ ਤੀਜੇ ਓਵਰ ਦੀ ਸ਼ੁਰੂਆਤ ਕਰਨ ਦੇ ਲਈ
ਵੀਰੇ ਨਾ ਕੀ ਬਾਈ ਦਾ?
ਸਾਜਨ ਆ ਗਈ ਹੈ। ਲਓ ਸਾਹਮਣੇ ਕਿਤੇ ਸਾਜਨ ਆ ਗਿਆ ਹੈ। ਬਾਲ ਪਾਉਣ ਲਈ ਖੇਡਦੇ ਕਿਤੇ ਮੈਦਾਨ ਦੇ ਵਿੱਚ ਸਿਰੇ ਦੀ ਟੱਕਰ ਖੇਡੀ ਜਾ ਰਹੀ ਹੈ। ਮੁੰਡੇ ਸਤੀਰ ਵਾਲੇ ਪਿੰਡ ਦੇ ਆ ਗਏ ਹੈ, ਸ਼ਮਸ਼ਾਬਾਦ ਵਾਲੇ ਮੁੰਡੇ ਆ ਗਏ, ਬੱਕੂਸ਼ ਵਾਲੇ ਮੁੰਡੇ ਆ ਗਏ ਹੈ। ਵੱਡੀਆਂ ਵੱਡੀਆਂ ਕਿਤੇ ਇਲਾਕੇ ਦੀਆਂ ਕਿਤੇ ਟੀਮਾਂ ਜਿਹੜੀਆਂ ਪੁੱਜਦੀਆਂ ਜਾ ਰਹੀਆਂ ਨੇ। ਚਾਰ ਸਕੋਰ ਕਿਤੇ ਮੁੰਡੇ ਨੇ ਜੋੜੇ, ਬਾਰਾਂ ਤੋਂ ਸੋਲਾਂ ਬਣ ਗਏ।
ਚਾਰ ਚਾਰ ਓਵਰ ਹੈ ਬਾਈ, ਚਾਰ ਚਾਰ ਓਵਰ।
ਹੁਣ ਖੁੱਲ ਗਏ ਆ ਮੁੰਡੇ, ਆਓ ਸਬੜੇ ਹੁਣ ਖੁੱਲ ਗਏ ਆ ਮੁੰਡੇ। ਲਓ ਸਬੜੇ ਕਿਤੇ ਬਾਲਾਂ ਕਿਤੇ ਪੈਂਦੀਆਂ ਨੇ, ਜ਼ੋਰ ਲੱਗਿਆ ਹੋਇਆ ਵੀ ਮਿਰਗਾ ਤੇਰੇ ਅੰਦਰ ਵੀ ਕਸਤੂਰੀ ਹੁੰਦੀ ਹੈ, ਹਰ ਕੰਮ ਲਈ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ। ਮੋਮਬੱਤੀਆਂ ਤੇ ਕਦੇ ਕੜਾਫੇ ਰਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਚਾਰ ਸਕੋਰ ਜੁੜੇ ਐ, ਉਹ ਖੇਡਦੇ ਕਦੇ ਮੈਦਾਨ ਵਿੱਚ ਬੈਕ ਟੂ ਬੈਕ ਬਾਉਂਡਰੀਆਂ ਵੱਜ ਰਹੀਆਂ ਨੇ। ਵੀ ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ ਨੂੰ ਹਨੇਰਾ ਚੰਗਾ, ਜਿੱਤੇ ਕਿਤੇ ਲੁੱਕ ਜੇ, ਜਵਾਈ ਭਾਈ ਸਹੁ ਚੰਗਾ, ਪੁੱਤਰ ਕਮਾਊ ਚੰਗਾ, ਟੱਬਰ ਸੰਗਾਊ ਚੰਗਾ, ਝਿੜਕੇ ਤੋਂ ਰੁਕ ਜੇ, ਇੱਕ ਖੁਦ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ, ਜੰਗ ਦਾ ਨਬੇੜਾ ਚੰਗਾ, ਜੇ ਕਲੇਸ਼ ਮੁੱਕ ਜੇ, ਵਿਆਹ ਸ਼ਾਦੀ ਨੰਦਾ ਬਿਨਾ, ਖੇਤੀਬਾੜੀ ਸੰਦਾਂ ਬਿਨਾ, ਘਰ ਜਿਵੇਂ ਕੰਧਾਂ ਬਿਨਾ ਭੋਰਾ ਵੀ ਨਹੀਂ ਜੱਚਦੇ, ਖੇਤ ਜੋ ਖਾਲ ਬਿਨਾ, ਘੋੜੀ ਜੋ ਸਵਾਲ ਬਿਨਾ, ਅਮਲੀ ਜੋ ਮਾਲ ਬਿਨਾ ਕਦੇ ਵੀ ਨਹੀਂ ਬਚਦੇ, ਅਮਲੀ ਜੋ ਮਾਲ ਬਿਨਾ ਕਦੇ ਵੀ ਨਹੀਂ ਬਚਦੇ। ਲਓ ਸਾਹਮਣੇ ਉਧਰਲੇ ਪਾਸੇ ਬਾਲਾਂ ਕਦੇ ਪੈਰੀਆਂ ਨੇ ਖੇਡਦੇ ਕਦੇ ਮੈਦਾਨ ਦੇ ਵਿੱਚ ਜ਼ੋਰ ਕਦੇ ਲੱਗ ਰਿਹਾ ਹੈ। ਦੋ ਕਦੇ ਵੱਡੀਆਂ ਟੀਮਾਂ ਨੇ ਬੜੀਆਂ ਟੌਪ ਦੀਆਂ ਕਦੇ ਪਹਿਲੇ ਦੌਰਾਂ ਦੇ ਵਿੱਚ ਬਾਲਾਂ ਪਾਈਆਂ ਮੁੰਡਿਆਂ ਨੇ।
ਸ਼ਮਸ਼ਾਬਾਦ ਦਾ ਮੈਚ ਦੱਸਾਂਗੇ ਬਾਈ।
ਲਓ ਸਾਹਮਣੇ ਬਾਲ ਜਿਹੜੀ ਉਧਰਲੇ ਪਾਸੇ ਖੇਡਦੇ ਕਦੇ ਮੈਦਾਨ ਦੇ ਅੰਦਰ ਡਾਟ ਹੋ ਗਈ ਹੈ। ਬਾਲ ਜਿਹੜੀ ਸਾਹਮਣੇ ਕਦੇ ਡਾਟ ਹੋ ਗਈ ਹੈ।
ਚੌਕਾ ਹੋ ਗਿਆ।
ਲਓ ਸਾਹਮਣੇ ਚਾਰ ਸਕੋਰ ਜੁੜ ਗਏ ਹੈ। ਸਾਜਨ ਦੀ ਕਿਤੇ ਬਾਲਾਂ ਪੈ ਰਹੀ ਹੈ ਖੇਡਦੇ ਮੈਦਾਨ ਦੇ ਅੰਦਰ। ਲੱਡੂ ਨਹੀਂ ਫੌਜੀ ਨਹੀਂ ਭੱਜ ਗਏ। ਜ਼ਿੰਦਗੀ ਦਾ ਮਾਣ ਹੈ, ਸਤੀਰ ਵਾਲੇ ਪਿੰਡ ਦਾ ਵਿੱਕੀ ਹੈ, ਪਹਿਲੀਆਂ ਦਾ ਸਾਥੀ ਹੈ। ਉਹਨਾਂ ਵੀਰਾਂ ਦਾ ਬਹੁਤ ਵੱਡਾ ਕਿਤੇ ਧੰਨਵਾਦ ਜਿਹੜਾ ਵਿਸ਼ੇਸ਼ ਤੌਰ ਤੇ ਜਿਹੜਾ ਕਿਤੇ ਕੀਤਾ ਜਾ ਰਿਹਾ ਹੈ। ਲਓ ਸਾਹਮਣੇ ਕਿਤੇ ਤੀਜੇ ਓਵਰ ਦੀਆਂ ਬਾਲਾਂ ਨੇ ਉੱਪਰਲੇ ਮੈਚ ਦੀਆਂ ਟੀਮਾਂ ਰੈਡੀ ਹੋ ਜਾਣ, ਇਸ ਦੀ ਕਿਤੇ ਬੇਨਤੀ ਹੈ ਉਹਨਾਂ ਕਿਤੇ ਵੀਰਾਂ ਨੂੰ। ਲਓ ਸਾਹਮਣੇ ਕਿਤੇ ਸਾਜਨ ਕਿਤੇ ਬਾਲਾਂ ਭਾਰਿਆ ਮੁੰਡਾ, ਬਾਲ ਹਵਾ ਦੇ ਵਿੱਚ ਹੈ, ਚਾਂਸ ਬਣ ਗਿਆ ਤੇ ਸਾਹਮਣੇ ਫੁੱਟ ਦੀ ਗਲਤੀ ਕਰਦੇ। ਲਓ ਸਾਹਮਣੇ ਵਿਕਟ ਦਾ ਪਤਨ ਓਵਰ ਸਮਾਪਤ ਹੈ। ਕਿ ਰਹਿੰਦੀ ਹੈ ਫਜੇ ਓਵਰ ਹੋ ਗਿਆ, ਕਿੰਨੇ ਬਣ ਗਏ?
ਵੀਰੇ, ਨਾਂ ਕੀ ਆਪਣਾ?
ਲੈ ਵੀ ਗੱਗੀ, ਕਿੰਨੇ ਬਣ ਗਏ ਬਾਈ?
ਛੱਬੀ।
ਛੱਬੀ ਬਣ ਗਏ ਐ। ਅਠਾਰਾਂ ਵਾਲਾ ਸਮਾਪਤ ਹੈ, ਛੱਬੀ ਸਕੋਰ ਜਿਹੜੇ ਬਣ ਗਏ ਐ।
ਓਵਰ ਕਿਹਨੇ ਲਾਉਣਾ? ਉਹ ਕੀ ਨਾਮ?
ਵੀਰੇ, ਬੋਲਰ ਦਾ ਨਾਂ ਦੱਸੀ।
Prince Prince.
ਲਓ ਸਾਹਮਣੇ ਛੋਟਾ ਪ੍ਰਿੰਸ ਆ ਗਿਆ, ਕਬੱਡੀ ਦਾ ਬੜਾ ਵਧੀਆ ਖਿਡਾਰੀ ਹੈ। ਇਸ ਸਾਲ ਮੁੰਡਾ ਸਟੇਟ ਖੇਡਿਆ ਆਪਣੇ ਇਲਾਕੇ ਦੇ ਲਈ। ਕਿੱਡੇ ਮਾਣ ਵਾਲੀ ਗੱਲ, ਤੇਰਾਂ ਚੌਦਾਂ ਸਾਲ ਇਹ ਹੈ ਮੁੰਡੇ ਦੀ, ਛੋਟੀ ਉਮਰ ਦੇ ਵਿੱਚ ਵੱਡਾ ਨਾਮ ਹੈ ਮੁੰਡੇ ਦਾ। ਖੇਡ ਕਬੱਡੀ ਦਾ ਕਦੇ ਵੱਡਾ ਖਿਡਾਰੀ ਹੈ। ਬਾਈ ਯਾਰ ਤਾੜੀ ਮਾਰੋ ਯਾਰ ਮੁੰਡੇ ਲਈ ਜ਼ੋਰਦਾਰ। ਛੋਟੀ ਉਮਰ ਹੈ ਮੁੰਡੇ ਦੀ ਤੇ ਪਹਿਲੀ ਬਾਲ ਮੁੰਡੇ ਨੇ ਕਦੇ ਚੜ੍ਹ ਕੇ ਪਾਈ ਹੈ ਤੇ ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਬਲਦੇ ਦੇਖੇ, ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਵੇਖੇ, ਜਿਨ੍ਹਾਂ ਨੇ ਕਦਰ ਨਾ ਕੀਤੀ ਰੱਬ ਦੀ, ਹੱਥ ਖਾਲੀ ਉਹ ਮਲਦੇ ਵੇਖੇ।
ਕੀ ਨਾਂ ਇਹਦਾ ਵੀਰੇ? ਵੀਰੇ, ਨਾਂ ਕੀ ਆਪਣਾ?
ਲੋਕੀ ਕਹਿੰਦੇ ਦਾਲ ਨਹੀਂ ਗਲਦੀ ਵੀ ਮੈਂ ਤੇ ਪੱਥਰ ਗਲਦੇ ਦੇਖੇ, ਲੋਕੀ ਕਹਿੰਦੇ ਦਾਲ ਨਹੀਂ ਗਲਦੀ ਮੈਂ ਤੇ ਪੱਥਰ ਗਲਦੇ ਵੇਖੇ। ਲਓ ਸਾਹਮਣੇ ਉਧਰਲੇ ਪਾਸੇ ਬਾਲਾਂ ਕਦੇ ਪੈਂਦੀਆਂ ਨੇ, ਜ਼ੋਰ ਕਿਤੇ ਲੱਗਿਆ ਹੋਇਆ ਮੈਦਾਨ ਦੇ ਕਿਤੇ ਵਿੱਚ। ਲਓ ਸਾਹਮਣੇ ਕਦੇ ਉਧਰਲੇ ਪਾਸੇ ਇੱਕ ਸਕੋਰ ਦਾ ਕਦੇ ਵਾਅਦਾ ਮੁੰਡੇ ਨੇ ਕਦੇ ਕੀਤਾ ਆਪਣੀ ਕਦੇ ਟੀਮ ਦੇ ਲਈ। ਖੇਡਦੇ ਕਦੇ ਮੈਦਾਨ ਅੰਦਰ ਜ਼ੋਰ ਜਿਹੜਾ ਕਦੇ ਆਹ ਮੈਦਾਨ ਦੇ ਵਿੱਚ ਕਦੇ ਲੱਗਿਆ ਹੋਇਆ ਹੈ। ਬੜੀਆਂ ਕਦੇ ਉਧਰਲੇ ਪਾਸੇ ਟੌਪ ਦੀਆਂ ਕਦੇ ਮੁੰਡਿਆਂ ਨੇ ਕਦੇ ਬਾਲਾਂ ਪਾਈਆਂ ਨੇ। ਲਓ ਸਾਹਮਣੇ ਕਦੇ ਬਾਲਾਂ ਪੈਂਦੀਆਂ ਨੇ। ਮੈਚ ਉਧਰਲੇ ਪਾਸੇ ਚੋਟੀ ਦਾ ਹੈ, ਲਾਸਟ ਓਵਰ ਦੀਆਂ ਬਾਲਾਂ ਨੇ, ਆਹ ਬਾਲਾਂ ਦੇ ਟਾਰਗੇਟ ਸੈੱਟ ਕੀਤੇ ਜਾਣਗੇ। ਲਓ ਸਾਹਮਣੇ ਹਿੱਟ ਜ਼ੋਰਦਾਰ ਖਿਡਾਰੀ ਹੈ, ਉਹ ਸਾਹਮਣੇ ਦੇਖਾਂਗੇ। ਐਫ ਨੂੰ ਆਇਆ ਮੁੰਡੇ ਨੇ ਇੱਕ ਸਕੋਰ ਜਿਹੜਾ ਕਿਤੇ ਜੁੜ ਗਿਆ ਖੇਡਦੇ ਕਦੇ ਮੈਦਾਨ ਦੇ। ਚਾਲ ਲੱਡੂ ਆ ਗਿਆ ਸਟ੍ਰਾਈਕ ਤੇ। ਲਓ।
ਤਿਆਰ ਬਰ ਤਿਆਰ ਹੈ ਖੇਡਦੇ ਕਿਤੇ ਮੈਦਾਨ ਦੇ ਵਿੱਚ। ਟੱਕਰ ਬੱਬਰ ਸ਼ੇਰਾਂ ਦੀ ਖੜ ਕੇ ਦੇਖੇ ਕੁੱਲ ਜ਼ਮਾਨਾ, ਮੈਚ ਦੇ ਕੱਪ ਉਹੀਓ ਜਿੱਤਣਗੇ ਜਿਹਦੇ ਡੌਲੇ ਪੱਟਾ ਗੁੱਟਾ ਬੈਟਾਂ ਦੇ ਵਿੱਚ ਜਾਨਾ।
ਆਲ ਬੋਲਣਾ ਨਾਲ ਹੀ।
ਲਓ ਸਾਹਮਣੇ ਲਗਾਤਾਰ ਤਿੰਨ ਵੱਜ ਗਏ ਐ ਬਈ ਯਾਰ, ਇੱਕ ਵਾਰੀ ਤਾੜੀ ਮਾਰੋ ਯਾਰ ਮੁੰਡੇ ਲਈ ਜ਼ੋਰਦਾਰ। ਲਗਾਤਾਰ ਤਿੰਨ ਵੱਜ ਗਏ।
ਕਿਹਨੇ ਲਾਉਣਾ ਓਵਰ ਬਾਈ?
ਲੈ ਵੀ ਦੱਸੋ ਕੀ ਕਿੰਨੇ ਬਣ ਗਏ?
ਲੱਭ ਲੱਭੀ ਲੱਭੀ ਲਵਪ੍ਰੀਤ
ਉੱਨੀ।
ਉੱਨੀ ਉੱਨੀ।
ਉੱਨੀ ਬਣ ਗਏ।
ਕਿਵੇਂ ਕੀ ਕਹਿੰਦਾ ਸੀ ਤੂੰ? ਮੈਂ ਕਿਹਾ ਇੱਥੋਂ ਆਇਆ ਸੀ ਖਿਓ ਵਾਲੇ ਵੀ ਖਿਓ। ਉਹ ਲੋਕੇਸ਼ਨ ਭੇਜੀ, ਉਹ ਜਾਂਦੀ ਪਹਿਲਾਂ ਉਹ ਉਧਰ ਨੂੰ ਲੈ ਗਈ ਤੇ ਬਾਗੇ ਵਾਲੇ ਨੂੰ ਤੇ ਉਧਰੋਂ ਘੁੰਮ ਗਏ।
ਬਾਈ ਜੀ ਸ਼ਮਸ਼ਾਬਾਦ ਤੇ ਸਤੀਰ ਵਾਲਾ ਟੀਮਾਂ ਟਾਸ ਕਰ ਲੈਣ।
ਮੈਂ ਇੱਥੋਂ ਮਾਰਿਆ, ਮੈਂ ਕਿਹਾ ਇਹ ਚਿਮਨੇ ਵਾਲੀ ਲੋਕੇਸ਼ਨ ਭੇਜੀ ਸ਼ੇਰੇ ਨੇ, ਉਹ ਟੱਪ ਗਈ ਬਾਗੇ ਵਾਲੇ ਨੂੰ ਜਾ ਕੇ।
ਇੱਕ ਓਵਰ ਦੀ ਸਮਾਪਤੀ ਹੈ, ਉੱਨੀ ਸਕੋਰ ਬਣ ਗਏ ਐ। ਲਓ ਸਾਹਮਣੇ ਕਿਤੇ ਸਟ੍ਰਾਈਕ ਤੇ ਕਿਤੇ ਸਰਜੀਤ ਆ ਗਿਆ ਖੇਡ ਦੇ ਕਿਤੇ ਮੈਦਾਨ ਅੰਦਰ।
ਸ਼ੇਰੇ ਨੂੰ ਕੀ
ਬਿਆਲੀ ਸਕੋਰ ਚੇਸ ਕਰਨੇ ਆ ਮੈਚ ਨੂੰ ਕਿਤੇ ਜਿੱਤਣ ਦੇ ਲਈ। ਪ੍ਰੋਪਰ ਮੁੰਡਿਆਂ ਨੇ ਫੀਲਡ ਜਿਹੜੀ ਕਿਤੇ ਸੈੱਟ ਕੀਤੀ ਹੋਈ ਹੈ, ਪਰ ਮੁੰਡੇ ਤੇਜ਼ੀ ਨਾਲ ਸਕੋਰਾਂ ਨੂੰ ਕਿਤੇ ਡਿਫੈਂਡਰ ਮੁੰਡੇ ਚੇਸ ਕਰ ਰਹੇ ਹੈ। ਲਓ ਖੇਡ ਦੇ ਕਿਤੇ ਮੈਦਾਨ ਵਿੱਚ ਚਾਰ ਸਕੋਰ ਦੇ ਕਿਤੇ ਵਾਅਦੇ ਮੁੰਡਿਆਂ ਨੇ ਕਰ ਦਿੱਤੇ ਆਪਣੀ ਕਿਤੇ ਟੀਮ ਦੇ ਲਈ। ਲਓ ਸਾਹਮਣੇ ਇਧਰਲੇ ਪਾਸੇ ਤੇਈ ਸਕੋਰ ਬਣ ਗਏ ਐ, ਬਿਆਲੀ ਕਰਨੇ ਐ ਮੈਚ ਨੂੰ ਕਿਤੇ ਜਿੱਤਣ ਲਈ। ਅੱਧੇ ਬਣ ਗਏ ਐ, ਅੱਧੇ ਰਹਿੰਦੇ ਐ। ਸ਼ਮਸ਼ਾਬਾਦ ਤੇ ਨਾਲ ਸਤੀਰ ਵਾਲੀ ਇਹ ਟੀਮਾਂ ਟਾਸ ਕਰ ਲੈਣ। ਸਿੱਕਾ ਹੈ ਬਈ ਕਿਸੇ ਕੋਲ? ਕੋਈ ਕਮੇਟੀ ਵਾਲਾ ਦਾ ਮੈਚ ਚੱਲ ਰਿਹਾ ਯਾਰ। ਲਓ ਸੰਬੜੇ ਇਧਰਲੇ ਪਾਸੇ ਕਿੰਨੇ ਵਾਲੀ ਆਵਾਜ਼ ਤੇ ਚਾਰ ਸਕੋਰ ਜੁੜ ਗਏ ਐ ਖੇਡ ਦੇ ਮੈਦਾਨ ਤੇ। ਸਤਾਈ ਬਣ ਗਏ ਲੱਭੀ ਗੱਗੀ, ਸਤਾਈ ਸਕੋਰ ਬਣ ਗਏ।
ਸਤਾਈ
ਉਧਰਲੇ ਪਾਸੇ ਮੁੰਡੇ ਕਿਤੇ ਝੋਕ ਪਿੰਡ ਦੇ ਮੁੰਡਿਆਂ ਨੇ ਕਿਤੇ ਬਹਿ ਬਹਿ ਕਰਵਾਈ ਆ। ਸੁਰਜੀਤ ਹੈ ਬੜਾ ਕਿਤੇ ਚੋਟੀ ਦਾ ਕਿਤੇ ਮੱਲ ਹੈ। ਲਓ ਸਾਹਮਣੇ ਕਿਤੇ ਐਕਸਪੀਰੀਅੰਸ ਬਹੁਤ ਆ ਮੁੰਡੇ ਕੋਲ, ਐਕਸਪੀਰੀਅੰਸ ਦਾ ਪ੍ਰਮਾਣ ਹੈ। ਆ ਹਿੱਟਾਂ ਦੀ ਦੁਨੀਆ ਦੀਵਾਨੀ ਹੈ। ਲਓ ਸਾਹਮਣੇ ਉਧਰਲੇ ਪਾਸੇ ਖੇਡ ਦੇ ਕਿਤੇ ਮੈਦਾਨ ਵਿੱਚ ਤੇਤੀ ਬਣ ਗਏ ਨੇ, ਬਿਆਲੀ ਕਰਨੇ ਆ ਖੇਡ ਦੇ ਮੈਦਾਨ ਅੰਦਰ। ਲਓ ਸਾਹਮਣੇ ਕਿਤੇ ਤੇਤੀ ਸਕੋਰ ਬਣ ਗਏ ਆ, ਨੌ ਰਹਿ ਗਏ ਮੈਚ ਨੂੰ ਜਿੱਤਣ ਲਈ, ਟੂ ਹਿੱਟ ਵਿਨ।
ਉਨੱਤੀ।
ਲਓ ਸਾਹਮਣੇ ਕਿਤੇ ਸੁਰਜੀਤ ਤਿਆਰ ਬਰ ਤਿਆਰ ਹੈ। ਦੂਜੇ ਓਵਰ ਦੀਆਂ ਬਾਲਾਂ ਨੇ ਮੁੰਡੇ ਕਿਤੇ ਆਹ ਓਵਰ ਦੇ ਮੈਚ ਮੁਕਾਉਣ ਨੂੰ ਫਿਰਦੇ ਐ ਤੇ ਮੈਚ ਵੀ ਮੁੱਕ ਜੂ ਮੁੱਕ ਜੂ ਕਰਦਾ ਹੈ, ਪਰ ਬਾਲ ਜਿਹੜੀ ਉਧਰਲੇ ਪਾਸੇ ਜਿਹੜੀ ਕਿਤੇ ਡਾਟ ਪੈ ਗਈ ਹੈ ਖੇਡ ਦੇ ਕਿਤੇ ਮੈਦਾਨ ਦੇ ਅੰਦਰ।
ਆਪਾਂ ਯਾਰ ਨਾ ਕਦੇ ਪੈਸੇ ਪੂਸੇ ਨਹੀਂ,
ਉੱਪਰਲਾ ਮੈਚ ਸ਼ਮਸ਼ਾਬਾਦ ਦੇ ਨਾਲ ਸਤੀਰ ਵਾਲੀ ਇਹ ਟੀਮਾਂ ਜਿਹੜੀਆਂ ਰੈਡੀ ਹੋ ਜਾਣ, ਇਹ ਸਾਡੀ ਕਿਤੇ ਬੇਨਤੀ ਹੈ ਦੋਨਾਂ ਟੀਮਾਂ ਨੂੰ।
ਨਾ ਹੀ ਆਪਾਂ ਕਦੇ ਰੱਖਿਆ ਵੀ ਕਿੰਨੇ ਨਾ
ਲਓ ਸਾਹਮਣੇ ਉਧਰਲੇ ਪਾਸੇ ਪੈਂਦੀ ਬਾਲ ਫੇਰ ਸਰਜੀਤ ਕਰਦਾ ਹੋਇਆ ਟਰਾਈ ਹੈ।
ਮਾਰਕੀਟ ਬਣਾਉਣੀ ਆਪਦੇ ਹੱਥ ਵਾਸ ਹੋਣੀ।
ਦੇਸੀ ਖੇਡ ਕੇ ਜਾਊਗਾ ਕਿ ਵੈਸੇ ਹੀ ਬੈਠੇ ਆ? ਕੌਣ? ਰਾਜ ਸਿੰਘ ਭੁਜੀਆ ਭਾਈ ਲਈ ਫਿਰਦੇ।
ਲਓ ਸਾਹਮਣੇ ਖੇਡ ਦੇ ਮੈਦਾਨ ਅੰਦਰ ਵਾਹ ਜੀ ਵਾਹ, ਸਿਰ ਦੀ ਬਾਲ। ਦੋ ਓਵਰ ਤੇ ਦੱਸੋ ਜੀ, ਚੌਂਤੀ
ਤੇਤੀ ਬੱਤੀ ਬੱਤੀ।
ਬੱਤੀ ਬੱਤੀ।
ਬੱਤੀ ਬਣ ਗਏ ਹੈ। ਦੋ ਓਵਰਾਂ ਦੀ ਖੇਡ ਸਮਾਪਤ, ਬੱਤੀ ਸਕੋਰ ਜਿਹੜੇ ਬਣ ਗਏ ਖੇਡ ਦੇ ਮੈਦਾਨ ਅੰਦਰ। ਸ਼ਮਸ਼ਾਬਾਦ ਦਾ ਮੈਚ ਖੇਡਿਆ ਜਾਵੇਗਾ। ਲਓ ਸਾਹਮਣੇ ਕਿਤੇ ਸਟੀਲ ਦੀ ਟੀਮ ਦੇ ਨਾਲ ਚਰਚੇ ਕਿਤੇ ਵੱਡੇ ਹੋਣੇ। ਟਾਸ ਹੋ ਗਈ ਬਈ, ਹੋ ਗਈ। ਕਿਹੜੀ ਜਿੱਤ ਗਈ? ਸ਼ਮਸ਼ਾਬਾਦ ਜਿੱਤ ਗਈ। ਹਾਂ, ਤੁਹਾਡਾ ਤਾਂ ਪਤਾ ਮੈਨੂੰ ਬਈ।
ਹੂੰ, ਬੋਲਿੰਗ ਕਿੰਨੇ? ਮਨ ਮਨਪ੍ਰੀਤ ਕਰੂੰ।
ਹਾਂ, ਲਓ ਸਾਹਮਣੇ ਉਧਰਲੇ ਪਾਸੇ ਬੱਤੀ ਬਣ ਗਈ ਹੈ। ਸੈਕਿੰਡ ਲਾਸਟ ਓਵਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਖੇਡ ਦੇ ਮੈਦਾਨ ਅੰਦਰ। ਬੱਤੀ ਸਕੋਰ ਜਿਹੜੇ ਕਿਤੇ ਬਣ ਗਏ ਹੈ ਖੇਡ ਦੇ ਮੈਦਾਨ ਅੰਦਰ।
ਵੈਸੇ ਸਿਸਟਮ ਸਹੀ ਆ ਯਾਰ ਹਨਾ, ਤੇਰੀ ਟੀਮ ਪਹਿਲੀ ਜਾਂਦੀ ਆ।
ਬਾਲ ਪਾਉਣ ਲਈ ਖਿਡਾਰੀ ਕਿਤੇ ਤੀਜੀ ਓਵਰ ਦੀ ਕਿਤੇ ਸ਼ੁਰੂਆਤ ਕਰਨ ਲਈ ਕਿਤੇ ਵਾਧਾ ਹੋਇਆ ਹੈ। ਸਰਜੀਤ ਹੈ, ਵਾਹ ਜੀ ਵਾਹ, ਵਨ ਹਿੱਟ ਵਿਨ।
ਜੇਤੂ ਦਾ ਜੇ ਪੂਲ ਕਲੀਅਰ ਸਿੱਧਾ ਹੀ ਹੈ ਨਾ। ਹੁਣ ਇਹਨਾਂ ਦਾ ਕਿਹਦੇ ਨਾਲ ਸ਼ਮਸ਼ਾਬਾਦ ਦਾ ਕਿਹਦੇ ਨਾਲ?
ਲਓ ਸਪੜੀ ਅਠੱਤੀ ਬਣ ਗਏ, ਇੱਕ ਛੱਕਾ ਚਾਹੀਦਾ ਮੈਚ ਨੂੰ ਜਿੱਤਣ ਦੇ ਲਈ।
ਉਹ ਤਾਂ ਮੈਚ ਬਣਿਆ ਹੋਣਾ ਪਰ ਹਨਾ।
ਉੱਪਰਲਾ ਮੈਚ ਸ਼ਮਸ਼ਾਬਾਦ ਤੇ ਸਟੀਲ ਵਾਲੀਆਂ ਟੀਮਾਂ ਜਿਹੜੀਆਂ ਰੈਡੀ ਹੋ ਜਾਣ। ਵਿੱਕੀ ਹੋਣੀ ਪੁੱਜੇ ਹੋਏ ਹੈ। ਉਹਨਾਂ ਭਰਾਵਾਂ ਦਾ ਬਹੁਤ ਵੱਡਾ ਕਿਤੇ ਧੰਨਵਾਦ ਜਿਹੜਾ ਵਿਸ਼ੇਸ਼ ਤੌਰ ਤੇ ਕੀਤਾ ਜਾ ਰਿਹਾ ਹੈ। ਲਓ ਸਾਹਮਣੇ ਉਧਰਲੇ ਪਾਸੇ ਮੁੰਡਿਆਂ ਨੇ ਕਿਤੇ ਮੈਚ ਬਣਾਇਆ।
ਉਹ ਇਸ ਨਾਲ ਖੇਡ ਲਾ,
ਝੋਕ ਦੀ ਟੀਮ ਜਿਹੜੀ ਉਧਰਲੇ ਪਾਸੇ ਬਿਲਕੁਲ ਜਿੱਤ ਦੇ ਕਰੀਬ ਆ ਗਈ ਹੈ।
ਵਧੀਆ ਬੈਟ ਆ।
ਖੇਡ ਦੇ ਕਿਤੇ ਮੈਦਾਨ ਅੰਦਰ ਝੋਕ ਡਿਪੂ ਲਾਣ ਦੀ ਟੀਮ ਜਿਹੜੀ ਕਿਤੇ ਜਿੱਤ ਦੇ ਬਿਲਕੁਲ ਕਿਤੇ ਕਲੋਜ਼ ਆ ਗਈ ਹੈ। ਉੱਪਰਲਾ ਮੈਚ ਵੀ ਇੱਕ ਚੋਟੀ ਦਾ ਮੈਚ ਹੋਵੇਗਾ। ਲਓ ਸਾਹਮਣੇ ਉਧਰਲੇ ਪਾਸੇ ਖੇਡ ਦੇ ਕਿਤੇ ਮੈਦਾਨ ਅੰਦਰ ਸਿਰੇ ਦੀ ਬਾਲ, ਚੋਟੀ ਦੀ ਬਾਲ ਜਿਹੜੀ ਕਿਤੇ ਪੈ ਗਈ ਹੈ। ਦੋਨੇ ਟੀਮਾਂ ਜਿਹੜੀਆਂ ਰੈਡੀ ਹੋ ਜਾਣ। ਨਾਲ ਦੀ ਨਾਲ ਹੀ ਮੈਚ ਪਲੇ ਹੋਏ ਵਾਲਾ ਵੀ ਵਿੱਕੀ।
ਉਹ ਵਧੀਆ ਦੂਜੇ ਰਾਉਂਡ ਦਾ ਦੂਜੇ ਪੜਾ ਦੋ ਟਾਈਮ ਸਹੀ ਆ ਨਾ।
ਟਾਸ ਹੋ ਗਈ, ਡਿਸੀਜਨ ਦੱਸੋ ਜੀ। ਸਤੀਰ ਵਾਲਾ ਬਾਲ ਫਸਟ ਹੈ, ਸ਼ਮਸ਼ਾਬਾਦ ਦਾ ਬੈਟ ਹੋਵੇਗਾ।
ਜੀਤਪੁਰੇ ਵਾਲਿਆਂ ਨੇ ਵੀ ਐਂ ਕੀਤਾ ਸੀ।
ਇਹ ਟੀਮਾਂ ਰੈਡੀ ਹੋ ਜਾਣ। ਵਾਹ ਜੀ ਵਾਹ, ਮੈਚ ਉਧਰਲੇ ਪਾਸੇ ਸਮਾਪਤੀ ਦਾ ਵਾਧਾ ਜਾ ਰਿਹਾ, ਇੱਕ ਸਕੋਰ ਦਾ ਕਦੇ ਵਾਧਾ ਮੁੰਡੇ ਨੇ ਕਦੇ ਕੀਤਾ ਆਪਣੀ ਕਦੇ ਟੀਮ ਦੇ ਲਈ।
ਕਿੰਨੇ ਰਹਿ ਗਏ? ਦੋ ਹੈਂ
ਲਓ ਸਾਹਮਣੇ ਉਧਰਲੇ ਪਾਸੇ ਸਕੇਰ ਦੀ ਟੀਮ ਆ ਗਈ ਹੈ। ਚਰਚੇ ਕਦੇ ਵੱਡੇ ਨੇ ਆ ਕਿਤੇ ਇਲਾਕੇ ਦੇ ਵਿੱਚ। ਉਹ ਸਾਹਮਣੇ ਕਦੇ ਵੱਡਾ ਕਿਤੇ ਦਬਦਬਾ ਮੁੰਡਿਆਂ ਦਾ। ਬਾਲ ਪਾਉਣ ਲਈ ਫੇਰ ਉਹ ਸਾਹਮਣੇ ਕਿਤੇ ਖਿਡਾਰੀ ਜਿਹੜਾ ਕਿਤੇ ਤਿਆਰ ਬਰ ਤਿਆਰ ਹੈ। ਟੱਕਰ ਸਿਰੇ ਦੀ ਪੈਂਦੀ ਬਾਲ, ਮੈਂ ਸਮਾਪਤ। ਵਾਹ ਸਰਜੀਤ ਬਾਈ ਯਾਰ, ਤਾੜੀ ਯਾਰੋ ਮੁੰਡੇ ਲਈ।
ਨਿਬੜ ਗਿਆ।
ਕਿਆ ਬੱਲੇਬਾਜ਼ੀ, ਕਿਆ ਬੈਟਿੰਗ ਕੀਤੀ ਹੈ ਮੁੰਡਿਆਂ ਨੇ। ਮੈਚ ਸਮਾਪਤ, ਜਿੱਤ ਗਈ ਟੀਮ ਝੋਕ ਡਿਪੂ ਲਾਣਾ। ਆਓ ਜੀ ਸ਼ਮਸ਼ਾਬਾਦ ਬੈਟਿੰਗ ਤੇ ਤੇ ਲਾਓ ਜੀ ਸਤੀਰ ਵਾਲਾ ਫੀਡ ਸਾਡੀ।